Family, welcome back to my another mini vlog, ਨਹੀਂ, ਲੌਂਗ ਵਲੌਗ। ਇਹ ਆਪਣਾ ਲੌਂਗ ਵਲੌਗ ਆ ਕਿਉਂਕਿ ਅੱਜ ਆਪਾਂ ਆਪਣਾ ਸਾਰਾ ਦਿਨ ਕਿਵੇਂ ਸਪੈਂਡ ਕਰਦੇ ਆ ਮੰਮੀ ਤੋਂ ਬਿਨਾ, ਉਹ ਵਿਖਾਵਾਂਗੇ, ਕਿਉਂਕਿ ਕਾਫੀ ਟਾਈਮ ਬਾਅਦ ਮੰਮੀ ਗਈ ਹੋਈ ਆ। ਸੋ ਕਿਉਂਕਿ ਆਪਾਂ ਕਿੰਨੇ ਦਿਨ ਹੋ ਗਏ ਕੰਮ ਨਹੀਂ ਕੀਤਾ। ਪਹਿਲਾਂ ਆਪਣੇ ਐਗਜ਼ਾਮ ਸੀ, ਉਹਦੇ ਵਿੱਚ ਪੜ੍ਹਦੇ ਰਹਿੰਦੇ ਸੀ ਸਾਰਾ ਸਾਰਾ ਦਿਨ ਤੇ ਕੋਈ ਕੰਮ ਨੂੰ ਹੱਥ ਲਾਇਆ ਨਹੀਂ ਤੇ ਆਪਾਂ ਸਿਰਫ ਖਾਂਦੇ ਸੀ ਤੇ ਥੋੜਾ ਬਹੁਤ ਅਮਨ ਨਾਲ ਕੰਮ ਕਰਾਉਂਦੇ ਸੀ। ਸੋ ਉਹਦੀ ਹੈਬਿਟ ਨਹੀਂ ਰਹੀ ਤੇ ਅੱਜ ਆਪਾਂ ਨੂੰ ਇੱਕਦਮ ਕੰਮ ਕਰਨਾ ਪੈ ਰਿਹਾ, ਉਹਦੇ ਕਰਕੇ ਬੜਾ ਔਖਾ ਫੀਲ ਹੋ ਰਿਹਾ। ਇੱਕ ਠੰਡ ਇੰਨੀ ਜ਼ਿਆਦਾ ਹੈਗੀ ਆ ਸੱਚੀਓ ਯਾਰ, ਪਤਾ ਨਹੀਂ ਮੰਮੀ ਕਿਵੇਂ ਕਰਦੇ ਸੀਗੇ। ਤੇ ਚਲੋ ਪਹਿਲਾਂ ਆਪਾਂ ਠੰਡ ਨੂੰ ਭਜਾਉਣ ਲਈ ਚਾਹ ਬਣਾਈਏ ਤੇ ਚਾਹ ਪੀਂਦੇ ਆ। ਇਹ ਚਾਹ ਸੁਖਪ੍ਰੀਤ ਬਣਾ ਕੇ ਗਈ ਹੈ, ਪੁੰਨੀ ਆਪਾਂ, ਕਿਉਂਕਿ ਪਹਿਲਾਂ ਸਾਨੂੰ ਮਟੀਰੀਅਲ ਹੀ ਨਹੀਂ ਲੱਭਦਾ ਪਿਆ ਸੀ ਚਾਹ 'ਚ ਜਿਹੜਾ ਪਾਉਂਦੇ ਆਪਾਂ ਇਲਾਇਚੀ, ਸੌਂਫ ਵਗੈਰਾ। ਸੋ ਆਪਾਂ ਲੱਭ ਲਈ ਆ ਤੇ ਦੂਜਾ ਹੁਣ ਆਪਾਂ ਚਾਹ ਨੂੰ ਪਾਉਂਦੇ ਆ ਤੇ ਚਲੋ ਫਿਰ ਆਪਾਂ ਚੱਲਦੇ ਆ ਅੰਦਰ ਤੇ ਫਿਰ ਤੁਹਾਨੂੰ ਮਿਲਦੇ ਆ ਉੱਥੇ। ਤੇ ਚਾਹ ਸਾਡੀ ਬਹੁਤ ਥੋੜੀ ਥੋੜੀ ਬਣੀ ਹੈ, ਚਲੋ ਫਿਰ ਵੀ ਕੋਈ ਨਾ, ਆਪਾਂ ਮੈਨੇਜ ਕਰਾਂਗੇ। ਜਿਹੜੀ ਨੈਕਸਟ ਚਾਹ ਅਮਨ ਜਦੋਂ ਆਉਣਗੇ ਉਦੋਂ ਬਣਾਵਾਂਗੇ ਤੇ ਫਿਰ ਆਪਾਂ ਉਦੋਂ ਪੀਵਾਂਗੇ। ਇੱਕ ਵਾਰੀ ਇਸੇ ਚਾਹ ਨਾਲ ਹੀ ਆਪਾਂ ਸਾਰਦੇ ਹਾਂ। ਤੇ ਚਲੋ ਫਿਰ ਚੱਲਦੇ ਹਾਂ ਆਪਾਂ ਸੁੱਖ ਕੌਰ ਕੋਲ, ਸੁੱਖ ਕੌਰ ਕੋਲ, ਸੁੱਖੀ ਕੋਲ, ਸੁੱਖੀ ਕੋਲ ਮਤਲਬ, ਠੀਕ ਹੈ। ਚਲੋ ਫਿਰ, ਚਲੋ ਚਲੋ। ਰਬਾਬ ਆ ਜਾ, ਤੂੰ ਸ਼ੂਜ਼ ਕਦੋਂ ਉਤਾਰਿਆ? ਆ ਜਾਓ, ਚਾਹ ਪੀਨੇ ਆ, ਚਾਹ ਚਾਹ ਚਾਹ। ਭੱਜਿਆ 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 ਭੱਜਿਆ, ਅੱਗੇ ਅੱਗੇ ਚੱਲ। ਪਹਿਲਾਂ ਉਹਦੀ ਸਾਈਕਲ ਸਹੀ ਕਰ, ਸਾਈਕਲ ਸਹੀ ਕਰ। ਆ ਬਾਅਦ ਚੋਂ ਬੈੱਡ ਸ਼ੀਟ ਵੀ ਸਹੀ ਕਰਨੀ ਆ। ਆ ਜਾ ਉਰੇ ਇੱਧਰ ਆ, ਸਾਈਕਲ ਨੂੰ ਸਹੀ ਕਰ, ਕਿਵੇਂ ਸੁੱਟੀ ਆ, ਚੱਕ ਇਹਨੂੰ। ਭੱਜਿਆ ਭੱਜਿਆ ਆ ਜਾ। ਤੇ ਲੈ ਭੈਣੇ, ਮੈਂ ਚਾਹ ਬਣਾ ਲਈ ਆ ਤੇਰੇ ਲਈ। ਡੈਨ ਆ ਲੈ ਫੜ ਚਾਹ। ਤੇ ਵਾਲਾਂ ਨੂੰ ਕੀ ਹੁੰਦਾ? ਵਲੌਗਾਂ 'ਚ ਕੀ ਹੁੰਦਾ ਤੈਨੂੰ ਪਤਾ ਨਹੀਂਗਾ? ਤੂੰ ਦੇਖਦੀ ਨਹੀਂ ਵਲੌਗ? ਫਿਰ ਇਹਨਾਂ ਵਿੱਚ ਆਏ ਹੁੰਦਾ ਵੀ ਜੋ ਵੀ ਆਪਣਾ ਲਾਈਫ ਦਾ ਜੋ ਵੀ ਆਪਾਂ ਕਰਦੇ ਆ ਸਾਰਾ ਦਿਨ, ਉਹੀ ਆਪਾਂ ਵਿਖਾਉਣਾ। ਸੋ ਮੇਰਾ ਉਹ ਕੱਪ ਪਰਲਾ ਨੀਲੇ ਵਾਲਾ ਚੰਗਾ। ਬੜੀ ਬੜੀ ਕੀ ਕਰਦਾ? ਬੜੀ ਕੀ ਕਰਦਾ? ਚੱਲ ਕਹਿ ਨੂੰ ਕਿ ਚੱਲ ਬਾਹਰ ਨਿਕਲ, ਸਾਰਾ ਦਿਨ ਬਿਸਤਰੇ ਦੇ ਵਿੱਚ ਹੀ ਵੜਿਆ ਰਹਿਣਾ। ਕਰ ਬੜੀ ਬੜੀ ਨੇ ਕਿਹਾ ਚੱਲ ਬਾਹਰ ਨਿਕਲ, ਸਾਰਾ ਦਿਨ ਬਿਸਤਰੇ 'ਚ ਹੀ ਵੜਿਆ ਰਹਿਣਾ। ਆ ਜਾ, ਕਿਚਨ 'ਚ ਰੱਖਿਆ ਕਿ ਰਬਾਬ, ਇਹ ਕਿਚਨ 'ਚ ਰੱਖਿਆ। ਚਲੋ ਚੱਲ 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 ਚੱਲ, ਚਾਹ ਪੀ ਲਈਏ ਅਸੀਂ ਹੁਣ? ਪਲੀਜ਼ ਚਾਹ ਪੀ ਲਈਏ? ਚਾਹ ਪੀ ਲਈਏ ਅਸੀਂ?
ਡੱਬੇ ਉੱਪਰ ਪਏ ਰਸੋਈ ਚ।
ਕੁਛ
ਵੱਡੇ ਡੱਬੇ ਵਾਲੇ ਚ ਉਹ ਪਿਆ
ਭੁਜੀਆ, ਭੁਜੀਆ ਬਦਾਨਾ, ਠੀਕ ਹੈ, ਲਿਆਉਣੀ ਆ। ਮੈਂ ਭੁਜੀਆ ਬਦਾਨਾ ਖਾਣਾ, ਸੋ ਆਪਾਂ ਉਹ ਲਿਆਉਣੇ ਆ ਕਿਉਂਕਿ ਮੰਮੀ ਲਿਆਈ ਸੀ ਸਵੇਰੇ ਗੁਰਦੁਆਰੇ ਪ੍ਰਸ਼ਾਦ। ਮੰਮੀ ਵੈਸੇ ਖਾਂਦੇ ਨਹੀਂ ਹੁੰਦੇ, ਮੰਮੀ ਫਿਰ ਸਾਨੂੰ ਲਿਆ ਦਿੰਦੇ ਆ। ਮੰਮੀ ਡੱਬਿਆਂ ਦੇ ਵਿੱਚ ਪਾ ਕੇ ਇੱਦਾਂ ਰੱਖ ਗਏ ਆ। ਚਲੋ ਆਪਾਂ ਲੈ ਕੇ ਚੱਲਦੇ ਆ ਅੰਦਰ। ਟੀਚੂ ਟੀਚੂ, ਡਿੱਗ ਵੀ ਨਾ ਪਵੇ ਇਹ। ਯੈਸ, ਕਿਤੇ ਸਾਰਾ ਭੁਜੀਆ ਜਿਹੜਾ ਖਿੱਲਰ ਤੇ ਸਾਡਾ ਭੁਜੀਆ ਬਦਾਨਾ ਜਿਹੜਾ ਭੋਰਾ ਹੈਗਾ। ਇੱਕ ਦੇ ਵਿੱਚ ਕਚੌਰੀਆਂ ਪਈਆਂ ਹੋਈਆਂ ਤੇ ਇੱਕ ਦੇ ਵਿੱਚ ਭੁਜੀਆ ਬਦਾਨਾ। ਸੋ ਆਪਾਂ ਖਾਵਾਂਗੇ। ਆ ਇਹਦਾ ਟੌਮ ਐਂਡ ਜੈਰੀ ਚੱਲੀ ਜਾਂਦਾ। ਨਾ ਨਾ ਓ ਲਓ ਜੀ, ਲਓ ਮੈਡਮ ਜੀ।
ਜਿਹਦੇ ਕਰਕੇ ਮੁੰਡੇ ਦਾ ਪਾਟਿਆ ਸਿਰ। ਨਹੀਂ, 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 ਸਿਰ ਨਹੀਂ ਪਾਟਿਆ, ਬਿਲਕੁਲ ਸਹੀ ਆ। ਉਹ ਤਾਂ ਮਾੜਾ ਜਿਹਾ ਮਾਮੂਲੀ ਜਿਹੀ ਵੱਜੀ ਆ ਤੇ ਸੋ ਰੋਣ ਲੱਗ ਪਿਆ। ਸੋ ਸੌਰੀ ਫਤਿਹ ਵੀਰ, ਅੱਜ ਆਪਣੇ ਤੋਂ ਬਹੁਤ ਵੱਡੀ ਗਲਤੀ ਹੋ ਗਈ। ਸੁਖਪ੍ਰੀਤ ਸੌਰੀ। ਇਹਦੀ ਸ਼ਕਲ ਦੇਖੋ ਕਿੰਨੀ ਗੰਦੀ ਆ। ਸੋ ਇਹਦੀ ਸ਼ਕਲ ਨੂੰ ਇਗਨੋਰ ਮਾਰਿਓ ਤੇ ਇਹ ਸਹੀ ਹੋ ਗਿਆ। ਇੱਧਰ ਸਾਡਾ ਮੁੰਡਾ ਵੱਡਾ ਐਕਟਿੰਗ ਕਰਦਾ ਹੋਇਆ ਫਤਿਹ ਦੀ ਉਸੇ ਤਰ੍ਹਾਂ ਜਿਵੇਂ ਉਹ ਰੋ ਰਿਹਾ ਹੈਗਾ। ਤੇ ਇੱਧਰ ਫਤਿਹ ਵੀਰ ਦੇ ਥੋੜੀ ਜਿਹੀ ਵੱਜੀ ਆ, ਕੋਈ ਜ਼ਿਆਦਾ ਨਹੀਂ ਵੱਜੀ। ਤੇ ਬੱਚੇ ਡਿੱਗ ਡਿੱਗ ਕੇ ਸਵਾਰ ਹੁੰਦੇ ਹੁੰਦੇ ਕੁੜੀਏ, ਐਡੀ ਟੈਨਸ਼ਨ ਨਾ ਲਿਆ ਕਰ, ਇਹ ਤਾਂ ਵੱਜਣੀਆਂ ਹੀ ਆ, ਟੈਨਸ਼ਨ ਨਾ ਲੈ ਤੂੰ। ਤੇ ਉਹਦੀ ਭੈੜੀ ਜਿਹੀ ਸ਼ਕਲ ਨੂੰ ਸੋਹਣੀ ਬਣਾਉਂਦੀ ਹੋਈ ਚਾਹ ਪੀ ਲੈ, ਕਿਉਂਕਿ ਚਾਹ ਠੰਡੀ ਹੋਈ ਜਾਂਦੀ ਆਪਣੀ। ਚਲੋ ਫਿਰ ਆਪਾਂ ਚਾਹ ਪੀ ਕੇ ਮਿਲਦੇ ਹਾਂ। ਸੋ ਗਾਇਸ, ਫਤਿਹ ਨੇ ਸਮਾਈਲ ਦੇਤੀ ਆਪਾਂ ਨੂੰ ਤੇ ਹੁਣ ਮੈਨੂੰ ਹੌਸਲਾ ਜਿਹਾ ਹੋ ਗਿਆ ਵੀ ਚਲੋ ਹੁਣ ਠੀਕ ਆ, ਵੀ ਸਾਰਾ ਕੁਝ ਓਕੇ ਆ। ਤੇ ਹੁਣ ਆਪਾਂ ਆਰਾਮ ਨਾਲ ਚਾਹ ਪੀਂਦੇ ਆ। ਤੇ ਇੱਧਰ ਦੇਖੋ ਕਿਵੇਂ ਭੁੱਖੜ ਬੰਦੇ ਲੱਗੇ ਪਏ ਆ ਭੁਜੀਏ ਬਦਾਨੇ ਨੂੰ। ਮੈਨੂੰ ਟੈਨਸ਼ਨ ਹੋਈ ਪਈ ਸੀ ਵਿਚਾਰੇ ਤੇ ਜ਼ਿਆਦਾ ਲੱਗ ਗਈ ਹੈ, ਬਟ ਨਹੀਂ, ਠੀਕ ਆ, ਓਕੇ ਆ। ਤੇ ਇੱਧਰ ਦੇਖੋ ਰਬਾਬ ਵੀਰ, ਚਾਹ ਪੀਣੀ ਆ? ਚਾਹ ਪੀਣੀ ਆ? ਪੀਣੀ ਆ? ਗਰਮ ਹੈ, ਗਰਮ ਆ, ਗਰਮ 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 ਭਾਈ ਗਰਮ। ਤੁਸੀਂ ਕੱਲਾ ਭੁਜੀਏ ਖਾਓ, ਠੀਕ ਹੈ? ਮਾਸੀ ਨੂੰ ਕਹਿ ਦੋ ਮਾਸੀ ਦੇ ਦੋ, ਮਾਸੀ ਨੂੰ ਕਹਿ ਦੋ ਮਾਸੀ ਦੇ ਦੋ। ਠੀਕ ਹੈ, ਡਨ, ਬਹੁਤ ਹੈ ਨਾ। ਤੇ ਆਪਾਂ ਦੁਬਾਰੇ ਫਿਰ ਚਾਹ ਧਰਤੀ ਹੈ ਤੇ ਇੱਧਰ ਆਪਾਂ ਦੁੱਧ ਦੇ ਉਬਲਣ ਦੀ ਵੇਟ ਦੇ ਵਿੱਚ ਆ। ਜਦੋਂ ਦੁੱਧ ਉਬਲ ਗਿਆ, ਆਪਾਂ ਚਾਹ ਪਾ ਕੇ ਚੱਲਦੇ ਹਾਂ ਅੰਦਰ ਤੇ ਫਿਰ ਕਰਾਵਾਂਗੇ ਰੈਗੂਲਰ ਦੇ ਵਿੱਚ ਜਿਹੜਾ ਆਪਾਂ ਕਟਿੰਗ ਦਾ ਕੰਮ ਕਰਦੇ ਹਾਂ, ਉਹ ਕਰਾਂਗੇ 3-4 ਘੰਟੇ। ਤੇ ਰੋਟੀ ਤਾਂ ਸ਼ਾਇਦ ਕੈਂਸਲ ਹੀ ਆ, ਸੋਚਿਆ ਵੀ ਆਪਾਂ ਸੈਂਡਵਿਚ ਬਣਾ ਲਈਏ। ਆਲੂ ਦਾ ਪੇਸਟ ਪਿਆ, ਬ੍ਰੈਡ ਵੀ ਪਿਆ, ਸਿਰਫ ਆਪਾਂ ਮਤਲਬ ਵੀ ਥੋੜੀ ਜਿਹੀ ਮਿਹਨਤ ਕਰਕੇ ਤੇ ਸੈਂਡਵਿਚ ਹੀ ਬਣਾਉਣੇ ਆ ਤੇ ਉਹ ਬਣਾ ਲਾਂਗੇ ਜਦੋਂ ਆਪਣਾ ਟਾਈਮ ਲੱਗੇ, ਜਦੋਂ ਆਪਾਂ ਨੂੰ ਭੁੱਖ ਲੱਗੇ, ਓਨਾ ਟਾਈਮ ਆਪਾਂ ਚਾਹ ਨਾਲ ਹੀ ਮਤਲਬ ਸਾਰਦੇ ਹਾਂ। ਤੇ ਚਲੋ ਫਿਰ ਮਿਲਦੇ ਹਾਂ ਜਦੋਂ ਆਪਾਂ ਸੈਂਡਵਿਚ ਬਣਾਏ। ਤੇ ਹੁਣ ਟਾਈਮ ਹੋ ਗਿਆ, I think 1:30 ਵੱਜ ਗਏ ਆ ਤੇ 1:30 ਵਾਲੀ ਚਾਹ ਆਪਣੀ ਤੇ ਆਪਾਂ ਇਦੋਂ ਬਾਅਦ ਪੀਵਾਂਗੇ ਸ਼ਾਇਦ 4:30 ਵਜੇ। ਤੇ ਚਲੋ ਫਿਰ ਦੇਖਦੇ ਹਾਂ।
ਕਿਉਂ?
ਮੈਂ ਬਣਾਉਂਗੀ of course. Very very good morning. ਤੁਸੀਂ ਸਾਰੇ ਕਿਵੇਂ ਹੋ? ਮੈਂ ਵੀ ਬਹੁਤ ਵਧੀਆ। ਤੇ ਜਿਹੜਾ ਇਹ ਵਾਲਾ ਵਲੌਗ ਆਪਾਂ ਕੱਲ ਵਾਲੇ ਵਲੌਗ ਦੇ ਵਿੱਚ ਹੀ ਐਡ ਕਰ ਦਾਂਗੇ। ਸੋਚਿਆ ਸੀ ਆਪਾਂ ਮਤਲਬ ਕੱਲ ਵੀ ਆਪਾਂ ਸਾਰਾ ਦਿਨ ਕੰਟੀਨਿਊ ਕਰਾਂਗੇ, ਬਟ ਉਹ ਹੋਇਆ ਨਹੀਂ। ਮੇਰੇ ਨਾਲ ਇਦਾਂ ਹੀ ਹੁੰਦਾ, ਮੈਂ ਕੁਝ ਕਹਿੰਦੀ ਹੋਰ ਆ ਤੇ ਹੁੰਦਾ ਮੇਰੇ ਨਾਲ ਕੁਝ ਹੋਰ ਆ। ਚਲੋ ਕੋਈ ਗੱਲ ਨਹੀਂ। ਤੇ ਆਪਾਂ ਕਿਉਂਕਿ ਆਏ ਸੀਗਾ ਵੀ ਸਾਰਾ ਦਿਨ ਇੱਕ ਤਾਂ ਅਮਨ ਨਾਲ ਕੰਮ ਕਰਾਉਣਾ ਸੀ, ਉਹਦੇ ਵਿੱਚ ਬਿਜ਼ੀ ਸੀ, ਕਿਉਂਕਿ 4-5 ਘੰਟਿਆਂ ਦਾ ਕੰਮ ਹੁੰਦਾ ਹਨਾ, ਵੀ ਆਪਾਂ ਮਤਲਬ ਕਟਿੰਗ ਕਰਦੇ ਹਾਂ, ਸੋ ਉਹਦੇ ਤੇ ਪ੍ਰੈਸ ਪ੍ਰੂਸ ਹੀ ਮਾਰਨੀ ਹੁੰਦੀ ਮੈਂ ਤਾਂ ਕੱਪੜਿਆਂ ਤੇ, ਬਟ ਕੰਮ ਤਾਂ ਕੰਮ ਹੀ ਆ। ਬਾਕੀ ਸਾਡੇ ਜਵਾਕਾਂ ਦਾ ਤੇ ਬਾਕੀ ਘਰ ਦਾ ਖਾਣਾ ਪੀਣਾ। ਤਾਂ ਅਸੀਂ ਸਿਰਫ ਚਾਹ ਤੇ ਮਤਲਬ ਕੱਲ੍ਹ ਸਾਰਾ ਦਿਨ ਨਿਕਲਿਆ ਸਾਡਾ, ਵੀ ਇੱਕ ਮੈਂ ਚਾਹ ਬਣਾ ਲੈਂਦੀ ਸੀ, ਇੱਕ ਵਾਰੀ ਮੇਰੀ ਹੁੰਦੀ ਸੀ, ਇੱਕ ਸੁੱਖੀ ਦੀ ਹੁੰਦੀ ਸੀ, ਬਸ ਇੱਦਾਂ ਹੀ ਨਿਕਲਿਆ। ਨਾਲ ਆਪਾਂ ਬ੍ਰੈਡ ਖਾ ਲਏ ਸੀ, ਸੈਂਡਵਿਚ, ਉਹ ਵੀ ਸ਼ਾਇਦ ਮੈਂ ਬਣਾਈ, ਇੱਕ ਦੋ ਕਲਿੱਪ ਲਈ ਆ। ਸੋ ਉਹ ਵੀ ਮੈਂ ਆਪਦੇ ਮਤਲਬ ਜਿੱਥੇ ਕੰਮ ਕਰੀ ਜਾਂਦੀ ਸੀ ਉੱਥੇ ਮੈਂ ਸੈਂਡਵਿਚ ਮੇਕਰ ਰੱਖ ਲਿਆ, ਉੱਥੇ ਦੋ ਬ੍ਰੈਡ ਲਾ ਕੇ ਬਸ ਖਾ ਲਏ ਦੋ, ਇੱਕ ਇੱਕ ਅਮਨ ਨੇ ਲੈ ਲਿਆ, ਇੱਕ ਮੈਂ ਲੈ ਲਿਆ, ਬਸ ਅਦਰ ਹੋਰ ਕੁਛ ਨਹੀਂ ਖਾਧਾ ਆਪਾਂ ਚਾਹ ਤੋਂ ਸਿਵਾ।
ਤੇ ਚਲੋ ਫਿਰ ਸ਼ੁਕਰ ਮਨਾਇਆ ਵੀ ਮੰਮੀ ਸ਼ਾਮੀ ਆ ਗਈ। ਵੈਸੇ ਮੰਮੀ ਨੇ ਅੱਜ ਸਵੇਰੇ ਆਉਣਾ ਸੀ, ਮਤਲਬ 11-12 ਵਜੇ, ਬਟ ਮੰਮੀ ਕਹਿੰਦੀ ਮੈਨੂੰ ਆਏਂ ਸੀ ਵੀ ਠੰਡ ਇੰਨੀ ਜ਼ਿਆਦਾ ਹੈਗੀ, ਜਵਾਕਾਂ ਨਾਲ ਔਖਾ ਹੋਊਗਾ, ਸੋ ਮੈਂ ਅੱਜ ਹੀ ਚਲੀ ਜਾਵਾਂ। ਤੇ ਬਾਕੀ ਆਪਣੇ ਨਿੱਕੇ ਕਾਕੇ ਦਾ ਮਤਲਬ ਵੀ ਆਈ ਚੈੱਕਅਪ ਸੀਗਾ, ਤੇ ਇਸ ਕਰਕੇ ਮੰਮੀ ਕਹਿੰਦੀ ਚੱਲ ਮੈਂ ਚੱਲਦੀ ਆ ਨਾ। ਤੇ ਮੰਮੀ ਨੇ ਫਿਰ ਆ ਕੇ ਵਿਚਾਰੀ ਨੇ ਸਾਨੂੰ ਰੋਟੀ ਰੂਟੀ ਬਣਾ ਕੇ ਦਿੱਤੀ, ਨਹੀਂ ਤਾਂ ਅਸੀਂ ਤਾਂ ਭੁੱਖੇ ਮਰੇ ਪਏ ਸੀਗੇ। ਤੇ ਚਲੋ ਵਧੀਆ ਨਜ਼ਾਰੇ ਨਾ ਹੁਣ ਆਪਾਂ। ਫਿਰ ਸਾਨੂੰ ਕੱਲ੍ਹ ਹੀ ਸ਼ਾਮੀ ਮਤਲਬ ਇੱਕ ਫੋਨ ਆ ਗਿਆ, ਬੰਦੇ ਮਤਲਬ ਹੈਗੇ ਆ ਜਾਣਦੇ ਸੀ ਉਹਨਾਂ ਨੂੰ, ਤੇ ਉਹ ਕਹਿੰਦੇ ਵੀ ਇੱਦਾਂ ਕਰਕੇ ਆਪਣੇ ਪਾਠ ਆ ਮਾਰਨਿੰਗ 9 ਤੋਂ 10, ਉਹ ਤੁਸੀਂ ਆਇਓ। ਤੇ ਉਹਨੇ ਕਹਿੰਦਾ ਵੀ ਮੈਥੋਂ ਆ ਨਹੀਂ ਹੋਣਾ ਕਿਉਂਕਿ ਮੇਰਾ ਸਵੇਰੇ ਮਾਰਨਿੰਗ ਮਤਲਬ ਕੰਮ ਹੁੰਦਾ। ਤੇ ਮੈਂ ਕਿਹਾ ਚਲੋ, ਉਹਨੇ ਕਹਿੰਦਾ ਤੂੰ ਚੱਲ ਜੀ। ਫਿਰ ਮੈਂ ਕਿਹਾ ਚਲੋ ਮੈਂ ਤਿਆਰ, ਫਿਰ ਇਸ ਕਰਕੇ ਮੈਂ ਹੁਣ ਰੈਡੀ ਹਾਂ, ਤੁਹਾਡੇ ਸਾਹਮਣੇ ਬੈਠੀ ਵਲੌਗ ਬਣਾਈ ਜਾਂਦੀ ਹਾਂ। ਤੇ ਆਪਾਂ ਜਾਣਾ ਪਾਠ ਤੇ। ਤੇ ਹੁਣ ਮੈਂ ਕਿਸੇ ਦੀ ਵੇਟ ਕਰੀ ਜਾਂਦੀ ਹਾਂ, ਉਹ ਆਂਟੀ ਆਣਗੇ ਤੇ ਉਹਨਾਂ ਨਾਲ ਆਪਾਂ ਇਕੱਠੇ, ਮਤਲਬ ਇਕੱਠੇ ਜਾਵਾਂਗੇ। ਮੈਨੂੰ ਆਏਂ ਸੀ ਮੈਂ ਇਕੱਲੀ ਕਿੱਦਾਂ, ਮੈਂ ਜਾਣਦੀ ਨਹੀਂ ਨਾ, ਤੇ ਕਿਵੇਂ ਕਿਵੇਂ ਕਿੱਦਾਂ ਜਾਊਂਗੀ। ਸੋ ਉਹ ਕਹਿੰਦੇ ਕੋਈ ਨਾ ਆਪਾਂ ਇਕੱਠੇ ਚੱਲ ਵੜਾਂਗੇ। ਮੈਂ ਕਿਹਾ ਚਲੋ। ਤੇ ਫਿਰ ਆਂਟੀ ਕਹਿੰਦੇ ਹਜੇ ਮੈਨੂੰ ਟਾਈਮ ਆ ਤੇ ਤੂੰ ਮਤਲਬ ਓਨਾ ਟਾਈਮ ਰੁਕ ਜਾ ਤੇ ਮੈਂ ਆਪਾਂ ਚੱਲਦੇ, ਤੈਨੂੰ ਆਵਾਜ਼ ਲਗਾ ਲੂੰ। ਮੈਂ ਸੋਚਿਆ ਚਲੋ ਫਿਰ ਆਪਾਂ ਵਲੌਗ ਬਣਾਉਣੇ ਆ। ਤੇ ਮੈਂ ਬੈਠੀ ਬੈਠੀ ਮਤਲਬ ਤੁਰਦੀ ਤੁਰਦੀ ਉੱਪਰ ਆ ਗਈ, ਕਿਉਂਕਿ ਰਬਾਬ ਨੀਚੇ ਸੁੱਤਾ ਪਿਆ। ਜੇ ਮੈਂ ਉੱਥੇ ਰੁਕੀ ਤੇ ਮੈਂ ਬੋਲਣੋਂ ਹਟਣਾ ਨਹੀਂ ਤੇ ਉਹਨੇ ਉੱਠ ਖੜਨਾ ਤੇ ਫਿਰ ਔਖਾ ਹੋ ਜਾਣਾ, ਕਿਉਂਕਿ ਉਹਨੂੰ ਆਪਾਂ ਨਾਲ ਨਹੀਂ ਲੈ ਕੇ ਆਉਣਾ। ਠੰਡ ਬਹੁਤ ਜ਼ਿਆਦਾ ਤੇ ਮੇਰੇ ਤਾਂ ਹੱਥ ਆਕੜ ਗਏ ਬੈਠੀ ਬੈਠੀ ਦੇ ਠੰਡ ਨਾਲ, ਬਹੁਤ ਜ਼ਿਆਦਾ ਠੰਡ ਆ ਯਾਰ। ਤੇ ਮੈਂ ਢੀਠ ਹੋ ਕੇ ਬੈਠੀ ਇੱਥੇ ਵਲੌਗ ਬਣਾਉਣ ਦੇ ਚੱਕਰ 'ਚ। ਦੇਖ ਲਾ, ਵਲੌਗ ਬਣਾਉਣ ਦੇ ਲਈ ਆਪਾਂ ਨੂੰ ਕੀ ਕੁਛ ਕਰਨਾ ਪੈਂਦਾ, ਠੰਡ ਵੀ ਝੱਲਣੀ ਪੈਂਦੀ। ਤੇ ਇਸੇ ਸਵੇਰੇ ਸਵੇਰੇ ਮੇਰੀ ਇੰਨੀ ਲੜਾਈ ਹੋਈ ਅਮਨ ਨਾਲ ਵੀ ਮੇਰੇ ਕੋਲ ਕੱਪੜੇ ਹੈ ਨਹੀਂਗੇ ਵੀ ਮੈਂ ਪਾ ਕੇ ਹੀ ਜਾਵਾਂ। ਕਹਿੰਦਾ ਤੂੰ ਰਿਐਲਿਟੀ ਇਹ, ਵੈਸੇ ਬੰਦਾ ਕਹਿੰਦਾ ਹੁੰਦਾ ਕੁਛ ਹਨਾ, ਮੈਂ ਮਤਲਬ ਇੱਦਾਂ ਹੀ ਸੀ ਮੇਰਾ ਵੀ ਯਾਰ ਮੇਰੇ ਕੋਲ ਤਾਂ ਕੱਪੜੇ ਨਹੀਂ, ਮੈਂ ਪਾ ਕੇ ਕੀ ਜਾਵਾਂ। ਤੇ ਹੁਣ ਮੈਂ ਇੰਨੀ ਠੰਡ 'ਚ ਬੈਠੀ, ਹੁਣ ਮੈਨੂੰ ਠੰਡ ਨਹੀਂ ਲੱਗਣ ਦੀ। ਚਲੋ ਕੋਈ ਨਾ, ਆਪਾਂ ਅੱਜ ਕੱਪੜੇ ਵੀ ਲਿਆਵਾਂਗੇ, ਕਿਉਂਕਿ ਸੱਚੀ ਕੱਪੜੇ ਹੈ ਨਹੀਂ ਯਾਰ ਮੇਰੇ ਕੋਲ। ਇੱਕ ਆਹੀ ਬਲੈਕ ਕਲਰ ਦੀ ਕੋਟੀ ਆ, ਹੋਰ ਕੁਛ ਵੀ ਨਹੀਂਗਾ। ਤੇ ਹੋਰ ਬਸ ਮੇਰੇ ਲੱਲੂ ਪੰਜੂ ਜੇ ਹੈਗੇ, ਜੋ ਕਿ ਮੈਂ ਸਾਰੇ ਸਿੱਟ ਕੇ ਅੱਗ ਲਾਉਣੇ ਆ। ਸੱਚੀ ਯਾਰ ਮੇਰੇ ਕੋਲ ਨਾ ਉਹੀ ਆਲਤੂ ਫਾਲਤੂ ਦੇ ਕੱਪੜੇ ਬਹੁਤ ਜ਼ਿਆਦਾ ਨੇ, ਚੱਜ ਦਾ ਕੁਛ ਵੀ ਹੈ ਨਹੀਂਗਾ। ਤੇ ਚਲੋ ਫਿਰ ਆਪਾਂ ਮਿਲਦੇ ਹਾਂ ਉੱਥੇ ਤੇ ਦੇਖਦੇ ਹਾਂ। ਵੇਖਣਾ ਕੀ ਪਾਠ ਆ, ਪਾਠ ਦਾ ਇੱਕ ਦੋ ਕਲਿੱਪਾਂ ਲਵਾਂਗੇ, ਜ਼ਿਆਦਾ ਨਹੀਂ ਆਪਾਂ ਸ਼ੂਟ ਕਰਨਾਗਾ, ਬਾਕੀ ਆਪਾਂ ਘਰੇ ਆ ਕੇ ਕੰਟੀਨਿਊ ਕਰਾਂਗੇ। ਤੇ ਚਲੋ ਫਿਰ ਇੱਥੇ ਹੀ ਕਰਦੇ ਆਪਾਂ ਵਲੌਗ ਨੂੰ ਬੰਦ ਨਹੀਂ, ਅੱਗੇ ਕੰਟੀਨਿਊ ਕਰਾਂਗੇ, ਇੱਕ ਵਾਰੀ ਇਦਾਂ ਹੀ ਬੰਦ ਕਰ ਦਿੰਦੇ ਆ। ਆਪਣੇ ਪੈਸੇ ਡਿੱਗ ਪਏ ਸੀ ਮੱਥਾ ਟੇਕਣ ਵਾਲੇ, ਚਲੋ ਆਪਾਂ ਚੱਕ ਕੇ ਹੁਣ ਚੱਲਦੇ ਹਾਂ ਥੱਲੇ। ਮੈਂ ਥੱਲੇ ਚੱਲ ਗਈ ਸੀਗੀ ਤੇ ਮੈਂ ਕਿਹਾ ਯਾਰ ਕਿੱਧਰ ਗਏ, ਮੈਂ ਤਾਂ ਮੇਰੇ ਹੱਥ 'ਚ ਸੀ ਦੇਖਿਆ, ਮੈਂ ਕਿਹਾ ਚਲੋ ਉੱਤੇ ਰਹਿ ਗਏ ਹੋਣਗੇ, ਚੱਲ ਚੱਲਦੇ ਆ। ਮਸਾਂ ਹੁਣ ਠੰਡ, ਉੱਪਰ ਬੈਠੇ ਸੀ ਠੰਡ ਨਹੀਂ ਲੱਗਦੀ ਸੀ, ਜਦੋਂ ਨੀਚੇ ਚੱਲ ਕੇ ਉੱਪਰ ਆਉਂਦੀ ਨਾ ਯਾਰ ਇਹ ਲਈ ਬਹੁਤ ਠੰਡ ਹੈ ਤੇ ਹੱਥ ਨਾ ਯਾਰ ਹੂ ਹੋਏ ਪਏ ਆ। ਗਏ ਸੀ ਤੇ ਚਲੋ ਆਪਾਂ ਅੰਦਰ ਚੱਲਦੇ ਹਾਂ, ਦੇਖਦੇ ਹਾਂ ਕੀ ਹੋਈ ਜਾਂਦਾ, ਰਬਾਬੀ ਕੀ ਕਰੀ ਜਾਂਦਾ। ਤੇ ਰਬਾਬ ਨੂੰ ਦਿੱਤੀ ਜਾਂਦੀ ਭਾਫ। ਬਸ ਬਸ ਆ ਗਈ, ਹਾਂ ਚੱਲ ਆ ਗਈ।
ਲੈ ਲਓ। ਇਹ ਮੂੰਹ 'ਚ ਪੁੱਠਾ ਕਰਕੇ ਪਾਈ ਨਾ, ਸਾਰੀ ਤੇਰੀ ਦਵਾਈ ਡੁੱਲੀ ਜਾਂਦੀ ਆ। ਅੱਜ ਨਵਾਉਣਾ ਤਾਂ ਹੈ ਹੀ ਨਹੀਂ ਇਹਨੂੰ, ਕੱਲੇ ਵਾਈਪਸ ਨਾਲ ਹੀ ਸਾਫ਼ ਕਰ ਦਾਂਗੇ। ਮੰਗਵਾਨੀ ਆ ਵਾਈਪਸ ਦਾ ਪੈਕਟ, ਜਦੋਂ ਨੂੰ ਉਹ ਆਉਣਗੀਆਂ ਦੇਖੀ ਜਾਊ, ਇੱਕ ਵਾਰੀ ਮੰਗਵਾ ਲਈਏ। ਸਾਰਾ ਖਰਾਬ ਕਰੀ ਜਾਂਦੇ। ਇਹ ਨਾ ਹੋ ਗਿਆ, ਇਰੀਟੇਟ ਹੋ ਗਿਆ ਜ਼ੁਕਾਮ ਕਰਕੇ, ਕਿਉਂਕਿ ਇਹਨੂੰ ਹੋਇਆ ਨਹੀਂ ਨਾ ਕਦੇ। ਕੱਲ ਮੰਮੀ ਦੇ ਨਾ ਹੋਣ ਨਾ ਹੋਇਆ ਰਬਾਬ ਬਿਮਾਰ, ਅੱਜ ਦਾ ਵਲੌਗ ਦਾ ਹੋਊਗਾ ਟਾਈਟਲ ਇਹ। ਬਈ ਵਾਕਈ ਮੰਮੀ ਤੋਂ ਬਿਨਾ ਬਹੁਤ ਕੁਝ ਹੋ ਸਕਦਾ ਨਾ। ਇੱਕ ਦਿਨ ਚ ਕੀ, ਕੁਛ ਘੰਟੇ ਦੇ ਵਿੱਚ ਹੀ ਬਿਮਾਰ ਹੋ ਗਿਆ। ਨੱਕ ਦੇ ਵਿੱਚੋਂ, ਨੱਕ ਚੋਂ ਨਹੀਂ, ਅੱਗ ਹੋਰ ਚਿੱਤੜਾਂ ਚੋਂ ਨਿਕਲਦੀਆਂ ਨਲੀਆਂ, ਨੱਕ ਚੋਂ ਨਿਕਲਦੀਆਂ। ਇਹ ਫਿਰ ਰਬਾਬ ਨੂੰ ਨਲੀਆਂ ਲੱਗ ਗਈਆਂ, ਨਲੀਆਂ, ਨਲੀਆਂ ਦੇ ਗੁਬਾਰੇ ਫੁੱਲ ਆਏ ਹਨਾ। ਕਿਵੇਂ ਫੁੱਲਦੇ ਗੁਬਾਰੇ ਦਿਖਾਏ ਜਾਣ ਤੁਹਾਨੂੰ, ਫੋਕਸ ਲਿਆ ਜਾਵੇ ਇਹਦੇ ਨੱਕ ਤੇ, ਪਰ ਫੋਕਸ ਪੂਰਾ ਫੁੱਲ ਆਉਂਦਾ ਨਹੀਂ ਪਿਆ। ਨਲੀ ਇਹਦੀ ਇਹਦੇ ਬੁੱਲ ਤੱਕ ਆ ਗਈ ਆ।
ਇੱਧਰ ਵੀ ਦੁੱਧ।
ਇਹਦਾ ਮੂੰਹ। ਚਾਹ ਪੀਣੀ? ਚਾਹ, ਚਾਹ। ਨੂਜੀ ਸਾਫ਼ ਕਰੀਏ ਮੈਂ ਤੇਰੀ? ਕਿੱਥੇ? ਨੂਜੀ ਸਾਫ਼ ਕਰੀਏ ਕਿ ਇਧਰ ਨੂਜੀ ਸਾਫ਼ ਕਰਕੇ ਮਿਲਦੇ ਆਪਾਂ, ਚੰਗਾ ਫਿਰ।
ਨਹੀਂ, ਇਹਦਾ ਕੀ ਇਲਾਜ ਹੋਊਗਾ? ਨਹੀਂ।
ਇਲਾਜ ਇਹੀ ਆ ਵੀ ਇਹਨਾਂ ਨੂੰ ਦਵਾਈਆਂ ਤੇ ਦਵਾਈਆਂ ਦੇਈ ਚੱਲੋ, ਬਸ ਇਲਾਜ ਇਹੀ ਆ। ਇੱਧਰੋਂ ਦੇਖੋ ਹੀਰੋ ਸਾਹਿਬ, ਆਹ ਦੇਖ ਲਓ ਦਵਾਈ ਖੁਦ ਲੈਂਦੇ ਹੋਏ ਤੇ ਨੱਕ ਚੋਂ ਨਲੀਆਂ ਬਾਹਰ ਕੱਢਦੇ ਹੋਏ। ਕੀ ਹੈ ਇਹ? ਕਿਉਂ ਤੋੜੇ ਡਰਾਪਰ?
ਬਾਬੀ।
ਪਹਿਲਾਂ ਇਹ ਕੰਮ ਬੜੀ ਕਰਦਾ ਸੀ, ਹੁਣ ਤੂੰ ਕਰਨ ਲੱਗ ਪਿਆ ਹੈ। ਥੱਲੇ ਸਿੱਟੀ ਜਾਂਦਾ। ਫ੍ਰੀ ਚ ਆਉਂਦੇ ਆ ਇਹ? ਹੁਣ ਦਵਾਈ ਕਿਹਦੇ ਨਾਲ ਦਵਾਂਗੇ ਤੈਨੂੰ? ਦਵਾਈ ਲੈਣੀ ਨਹੀਂ, ਡਰੋਪਰ ਤੋੜਨ ਤੇ ਲੱਕ ਬੰਨਿਆ ਹੋਇਆ। ਖਾਂਦਾ ਨਹੀਂ ਗਾ, ਸਿੱਟੀ ਜਾਂਦਾ, ਉਹਨੂੰ ਪਤਾ ਵੀ ਮੂੰਹ ਚ ਵੱਜੂਗਾ ਮੇਰੇ। ਆਵੇ ਬਸ, ਡਿੱਗ ਨਾ ਪਈਂ। ਬਸ ਹੋ ਗਿਆ, ਹੋ ਗਿਆ। ਕ੍ਰੌਕਸ ਦੇਖੀ।
ਪੁੱਠੇ।
ਪੁੱਠੇ ਪਾਏ ਹੋਏ ਆ, ਕਮਾਲ ਹੈ। ਇਹ ਨਵਾਂ ਟ੍ਰੈਂਡ ਆ ਗਿਆ ਮੇਰਾ ਇਹ ਸਰਦੀਆਂ ਦੇ ਵਿੱਚ ਇੱਕ।
ਪਾਉਂਦਾ ਨਹੀਂ ਪਿਆ ਸੀ ਭਾਈ, ਤਾਂ ਕਰਕੇ।
ਚੱਲ ਬਸ ਹੋ ਗਿਆ, ਲੈ ਸਿੱਟ ਕੇ ਆਈਏ। ਬੜੀ ਨਾ ਇੰਨਾ ਕੁ ਤੋੜ ਕੇ ਸਿੱਟ ਦਿੰਦਾ ਹੁੰਦਾ, ਤੂੰ ਤਾਂ ਜਮਾ ਹੀ ਉਹਦਾ ਮੁੜ ਮੁੱਦਾ, ਮੁੜ ਮੁੱਦਾ ਹੁੰਦਾ ਨਾ, ਕੀ ਹੁੰਦਾ ਵੀ ਤੇ?
ਮੁੱਦਾ।
ਮੁੱਦਾ, ਮੁੱਦਾ ਖਤਮ ਕਰਨ ਲੱਗਿਆ ਪਿਆ ਤੂੰ। ਇਸ ਬਸ ਮੂੰਹ ਚ ਵੱਜੂ ਰਬਾਬ, ਹੁਣ ਛੱਡ ਦੇ ਇਹਨੂੰ। ਲੈ ਦੇ ਦੇ, ਦੇ ਦੇ। ਚੱਲ। बन के देसी अंडे का आमलेट, जिससे खत्म होगा जुकाम। ਰਬਾਬ, ਖਾ ਲਾ ਪੁੱਤ, ਖਾ ਲਾ।
ਨੂਣ ਪਾ ਕੇ ਲਈ ਖਾ।
ਲੈ ਸਿੱਟ ਤਾਂ।
ਬੜੀ ਖਾਣ, ਬੜੀ ਨਹੀਂ ਸੱਦ ਲਾ ਹੁਣ।
ਬੜੀ ਬੜੀ ਆਮਲੇਟ ਖਾ ਲਾ ਰਬਾਬ ਦਾ, ਬੜੂ ਨੂੰ ਆਵਾਜ਼ ਮਾਰ ਦੇ। ਹੌਲੀ ਹੌਲੀ ਹੋ ਜਾਣਾ। ਬਹੂ ਆਇਆ ਕਿ ਆਮਲੇਟ ਖਾ ਲਾ, ਕਹਿ ਬੜੂ ਆ ਜਾ ਕੇ ਆਮਲੇਟ ਖਾ ਲਾ, ਕਹਿ ਦੇ।
ਬੜੂ।
ਉਹ ਦੇਖੀ, ਖਾ ਲਾ ਯਾਰ, ਥੋੜਾ ਜਿਹਾ ਖਾ ਲਾ। ਇਹ ਕਿਹੜੇ ਆਮਲੇਟ ਖਾਂਦਾ, ਇਹ ਤਾਂ ਬੜੀ ਨੂੰ ਖਵਾਉਣ ਵਾਲਾ ਹੀ ਆ।
ਆ ਫਤਿਹ ਨੂੰ ਖਵਾ ਦੇ ਮੰਮੀ।
ਲੈ, ਪਤਾ ਨਹੀਂ
ਫਤਿਹ ਖਾ ਲੂਗਾ।
ਆ ਕਰ।
ਨਾ ਖਾਓ, ਪਤਾ ਨਹੀਂ ਖਾਂਦਾ।
ਖਾ ਲੂਗਾ ਇਹ?
ਨਹੀਂ, ਇਹ ਨਹੀਂ ਖਾਂਦਾ।
ਖਾ ਲੂਗਾ।
ਖੜ ਖੜ ਖੜ।